ਅੱਜ ਆਪਾਂ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਦਾ ਕਨਸੈਪਟ ਸਮਝਣਾ ਕਿ ਇਹ ਗੁਰਬਾਣੀ ਦੇ ਸ਼ੁਰੂ ਦੇ ਵਿੱਚ ਕਿਉਂ ਲਿਖਿਆ ਜਾਂਦਾ। ਅਸਲ 'ਚ ਸਿੱਖ ਦੀ ਡੈਫੀਨੇਸ਼ਨ, ਸਿੱਖ ਉਹ ਹੁੰਦਾ ਜੋ ਸਤਿਗੁਰ ਦੀ ਸਿੱਖਿਆ ਲੈ ਰਿਹਾ, ਜੋ ਪਰਮੇਸ਼ਰ ਦਾ, ਰੱਬ ਦਾ, ਜੋ ਵੀ ਅਸੀਂ ਕਹਿੰਦੇ ਹਾਂ, ਉਸ ਦਾ ਜੋ ਗਿਆਨ ਆ, ਉਹ ਸਤਿਗੁਰ ਦੀ ਸਿੱਖਿਆ। ਸਤਿਗੁਰ ਨੇ ਹੀ ਉਹ ਸਿੱਖਿਆ ਦੇਣੀ ਆ। ਤੁਮਰੀ ਉਸਤਤਿ ਤੁਮ ਤੇ ਹੋਏ, ਨਾਨਕ ਅਵਰ ਨ ਜਾਣਸ ਹੋਏ। ਇਹ ਲਾਈਨ ਬਹੁਤ ਇੰਪੋਰਟੈਂਟ ਆ। ਜੇ ਆਪਾਂ ਇਹ ਲਾਈਨ ਨੂੰ ਵਿਚਾਰਾਂਗੇ ਤਾਂ ਇਹ ਸਮਝ 'ਚ ਆਉਂਦਾ ਕਿ ਵੀ ਤੇਰੀ ਉਸਤਤੀ ਤੇਰੇ ਤੋਂ ਹੀ ਹੋ ਸਕਦੀ ਆ। ਉਹ ਕਿਵੇਂ? ਕਿਉਂਕਿ ਸੰਸਾਰਿਕ ਬੁੱਧੀ ਨਾਲ ਜਾਂ ਸੰਸਾਰਿਕ ਅਸੀਂ ਆਪਣੀ ਅਕਲ ਨਾਲ ਤੈਨੂੰ ਨਹੀਂ ਜਾਣ ਸਕਦੇ। ਸਾਡੀ ਜਿਹੜੀ ਅਕਲ ਆ, ਅਸੀਂ ਜੋ ਸਿੱਖਦੇ ਹਾਂ ਸੰਸਾਰ 'ਚੋਂ, ਉਸ ਅਨੁਸਾਰ ਇਕੱਠੀ ਹੋਈ ਹੋਈ ਆ, ਉਸ 'ਤੇ ਨਿਰਭਰ ਆ। ਪਰ ਤੂੰ ਤਾਂ ਇਹ ਸਾਰੇ ਦਿਖਣ ਵਾਲੀਆਂ ਚੀਜ਼ਾਂ ਤੋਂ ਬਾਹਰ ਆ, ਤੂੰ ਤਾਂ ਦਿਖਦਾ ਹੀ ਨਹੀਂ ਗਾ। ਤੈਨੂੰ ਦੇਖਣ ਦਾ ਨਜ਼ਰੀਆ ਹੋਰ ਆ। ਛੇਵਾਂ ਗਿਆਨ ਇੰਦਰਾ ਜਾਂ ਤੀਜੀ ਅੱਖ ਕਹਿ ਦਿੰਦੇ ਆ, ਉਹ ਤੇਰੀ ਮੱਤ ਆ। ਤੇ ਜਦ ਤੇਰੀ ਮਿਹਰ ਹੋਊਗੀ, ਤੇਰੀ ਮੱਤ ਲਵਾਂਗੇ, ਉਸ ਤੋਂ ਹੀ ਅਸੀਂ ਤੈਨੂੰ ਜਾਣ ਸਕਦੇ ਹਾਂ, ਤੇਰੀ ਗਿਆਨ ਲੈ ਸਕਦੇ ਹਾਂ। ਉਹ ਗਿਆਨ ਅੱਗੇ ਇਹ ਭਗਤਾਂ ਨੇ ਲਿਖ ਕੇ ਦੇਤਾ। ਉਹ ਜਿਹੜੀ ਤੇਰੀ ਮੱਤ ਆ, ਉਹੀ ਸਤਿਗੁਰ ਦੀ ਕਿਰਪਾ, ਉਹੀ ਸਤਿਗੁਰ ਦੀ ਸਿੱਖਿਆ, ਉਹੀ ਸਤਿਗੁਰ ਤੋਂ ਮਿਲਿਆ ਪ੍ਰਸਾਦ ਆ, ਭੋਗ ਮਿਲਿਆ ਜਿਹੜਾ ਗਿਆਨ ਦੇ ਰੂਪ ਦੇ ਵਿੱਚ। ਇਹ ਗੁਰਬਾਣੀ ਦੇ ਸ਼ੁਰੂ ਦੇ ਵਿੱਚ ਇਹ ਲਿਖਣ ਦਾ ਮਤਲਬ ਆ ਕਿ ਇਸ ਥੱਲੇ ਰਚਨਾ ਦੇ ਵਿੱਚ ਸਤਿਗੁਰ ਤੋਂ ਮਿਲਿਆ ਪ੍ਰਸਾਦ ਹੀ ਦਿੱਤਾ ਗਿਆ, ਸਤਿਗੁਰ ਤੋਂ ਮਿਲਿਆ ਉਹ ਗਿਆਨ ਦੱਸਿਆ ਗਿਆ। ਇਸ ਵਿੱਚ ਇਸ ਤੋਂ ਇਲਾਵਾ ਹੋਰ ਕੁਛ ਨਹੀਂ ਗਾ। ਉਹ ਮੋਹਰ ਆ ਵੀ ਇਹ ਸੱਚੀ ਬਾਣੀ ਆ, ਇਹ ਸਾਡੇ ਮੂਲ ਦੀ ਗੱਲ ਹੋ ਰਹੀ ਆ ਇਹਦੇ ਵਿੱਚ ਉੱਤੇ ਇਹ ਲਿਖਣ ਨਾਲ। ਪਰ ਅਸੀਂ ਇਹ ਗੱਲ ਨੂੰ ਨਹੀਂ ਸਮਝਿਆ। ਅਸੀਂ ਜਿੱਥੇ ਵੀ ਸਾਨੂੰ ਲੋੜ ਪੈਂਦੀ ਆ, ਜਿੱਥੇ ਵੀ ਸਾਨੂੰ ਲੋੜ ਲੱਗਦਾ, ਉੱਥੇ ਅਸੀਂ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਲਿਖ ਦਿੰਦੇ ਹਾਂ। ਸਕੂਲਾਂ ਦੇ ਵਿੱਚ ਪੁਰਾਤਨ ਸਮੇਂ ਬੱਚੇ ਨਵੀਂ ਕਾਪੀਆਂ ਲਾਉਂਦੇ ਸੀ, ਉਸ ਦੇ ਉੱਤੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਲਿਖਦੇ ਸੀਗੇ। ਵਿਆਹ ਦਾ ਕਾਰਡ ਛਪਾਉਣਾ, ਉਸ ਦੇ ਉੱਤੇ ਸ਼ੁਰੂਆਤ 'ਚ ਪਹਿਲਾਂ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਲਿਖਣਾ, ਫਿਰ ਵਿਆਹ ਦਾ ਮੈਨਿਊ ਲਿਖ ਦੇਣਾ ਵੀ ਇੱਥੇ ਵਿਆਹ ਇੰਨੀ ਤਰੀਕ ਨੂੰ। ਉਹਦੇ ਵਿੱਚ ਤਾਂ ਸਤਿਗੁਰ ਪ੍ਰਸਾਦਿ ਦੀ ਗੱਲ ਹੀ ਨਹੀਂ ਹੋ ਰਹੀ, ਉਹ ਤਾਂ ਵਿਆਹ ਦਾ ਇੱਕ ਸਥਾਨ ਦੱਸਿਆ ਹੋਇਆ ਵੀ ਇਹ ਕਾਕੇ ਦਾ ਇਸ ਗੁੱਡੀ ਨਾਲ ਵਿਆਹ ਇੰਨੀ ਤਰੀਕ ਨੂੰ। ਉਹਦੇ ਵਿੱਚ ਸੱਚ ਦੀ ਕੀ ਸਿੱਖਿਆ, ਉਹਦੇ ਉੱਤੇ ਲਿਖਣ ਦੀ ਨਹੀਂ ਲੋੜ ਹੈਗੀ। ਇਹ ਕੋਈ ਬਿਜ਼ਨਸ ਦੇ ਆਧਾਰ ਬੁੱਕ ਆ ਜਾਂ ਕਿਤੇ ਵੀ ਕੋਈ ਜ਼ਰੂਰੀ ਚੀਜ਼ ਆ, ਉਸ ਦੇ ਮੂਹਰੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਨਹੀਂ ਲਿਖ ਸਕਦੇ, ਕਿਉਂਕਿ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਦੀ ਅਹਿਮੀਅਤ ਬਹੁਤ ਜ਼ਿਆਦਾ ਵੱਡੀ ਆ। ਹੁਣ ਆਹ ਗ੍ਰੰਥ ਛਾਪਣ ਵਾਲੇ ਨੇ ਇਸ ਦੇ ਮੂਹਰੇ ਸਿਰਲੇਖ ਦਿੱਤਾ ਕਿ ਇਸ ਦੇ ਇੰਨੇ ਬੰਨੇ 'ਤੇ ਆ, ਇਸ ਦੀ ਸ਼ੁਰੂਆਤ 'ਚ ਵੀ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਲਿਖਤਾ। ਇਹਨਾਂ ਨੇ ਤਾਂ ਦੱਸਿਆ ਕਿ ਇਹ ਪਾਠ ਇੱਥੇ ਪਿਆ, ਇਹ ਪਾਠ ਇੱਥੇ ਪਿਆ। ਇਹ ਸੱਚ ਦੀ ਸਿੱਖਿਆ ਨਹੀਂ ਹੈ, ਇਸ ਸਿਰਫ ਉਸ ਰਚਨਾ ਦੀ ਜਾਣਕਾਰੀ ਹੈ। ਸ਼ੁਰੂਆਤ ਦੇ ਵਿੱਚ ਇਹ ਇੱਥੇ ਕੀ ਲਿਖਣਾ ਚਾਹੀਦਾ ਸੀ, ਉਹਦਾ ਵੀ ਸਾਨੂੰ ਪਤਾ ਲੱਗੇਗਾ ਕਿ ਇੱਥੇ ਕੀ ਲਿਖਣਾ ਚਾਹੀਦਾ ਸੀਗਾ।
ਜਦੋਂ ਅਸੀਂ Dasam Granth ਪੜ੍ਹਦੇ ਹਾਂ, ਫਿਰ ਜਦੋਂ ਧਿਆਨ ਨਾਲ ਬਰੀਕੀ ਨਾਲ ਖੋਜ ਵਿਚਾਰ ਕੇ ਘੋਖ ਕੇ ਪੜ੍ਹਾਂਗੇ, ਪੇਖਾਂਗੇ ਚੀਜ਼ਾਂ ਨੂੰ, ਫਿਰ ਇਹ ਗੱਲਾਂ ਪਤਾ ਲੱਗਣਗੀਆਂ। ਹੁਣ ਜਾਪ ਸਾਹਿਬ ਸਤਿਗੁਰ ਦੀ ਸਿੱਖਿਆ, ਇਹ ਸਾਡੇ ਮੂਲ ਬਾਰੇ ਜਾਣਕਾਰੀ ਆ, ਤੇਰਾ ਗਿਆਨ ਆ, ਤੇਰੀ ਸਿੱਖਿਆ। ਇਹਦੇ ਮੂਹਰੇ ਏਕ ਓੰਕਾਰ ਸਤਿਗੁਰ ਪ੍ਰਸਾਦਿ ਲਿਖਤਾ। ਇਸ ਤੋਂ 10 ਕੁ ਪੰਨੇ ਬਾਅਦ ਅਕਾਲ ਉਸਤਤ ਸ਼ੁਰੂ ਹੁੰਦੀ ਆ। ਇਹ ਅਕਾਲ ਉਸਤਤ ਦਾ ਇੱਕ ਏਕ ਓੰਕਾਰ ਸਤਿਗੁਰ ਪ੍ਰਸਾਦਿ ਇਹਦੇ ਉੱਤੇ ਆ ਗਿਆ, ਕਿਉਂਕਿ ਇਸ ਵਿੱਚ ਵੀ ਸੱਚ ਦੀ ਸਿੱਖਿਆ ਹੈ। ਇਸ ਤੋਂ ਬਾਅਦ ਬਚਿੱਤਰ ਨਾਟਕ ਸ਼ੁਰੂ ਹੁੰਦਾ। ਹਾਂ, ਬਚਿੱਤਰ ਨਾਟਕ ਦੇ ਸ਼ੁਰੂ ਦੇ ਵਿੱਚ ਏਕ ਓੰਕਾਰ ਸਤਿਗੁਰ ਪ੍ਰਸਾਦਿ ਨਹੀਂ ਲਿਖਿਆ, ਕਿਉਂਕਿ ਬਚਿੱਤਰ ਨਾਟਕ ਸਾਡੇ ਮੂਲ ਦਾ ਗਿਆਨ ਨਹੀਂ ਹੈਗਾ। ਬਚਿੱਤਰ ਨਾਟਕ ਦੇ ਵਿੱਚ ਉਹਨਾਂ ਨੇ ਬਚਿੱਤਰ ਦਾ ਮਤਲਬ ਹੁੰਦਾ ਉਹ ਚੀਜ਼ ਜੋ ਅਦਭੁਤ ਚੀਜ਼ ਆ। ਇਹ ਸੰਸਾਰ ਤੇਰੀ ਖੇਡ ਆ, ਮਤਲਬ ਉਸ ਵਾਹਿਗੁਰੂ ਦੀ ਖੇਡ ਆ। ਇਹ ਸੰਸਾਰ ਦੀ ਖੇਡ ਹੀ ਬਚਿੱਤਰ ਨਾਟਕ ਆ। ਇਹ ਸੰਸਾਰ ਦੇ ਵਿੱਚ Gobind Singh Ji ਨੇ ਜਿਵੇਂ ਪੁਰਾਤਨ ਕਿੱਥੋਂ ਉਹਨਾਂ ਦਾ ਘਰਾਣਾ ਚੱਲਿਆ, ਉਹਨਾਂ ਦਾ ਜਨਮ ਹੋਇਆ ਅਤੇ ਉਹਨਾਂ ਦੀਆਂ ਲੜਾਈਆਂ, ਉਹਨਾਂ ਨੇ ਆਪਣੀ ਜੀਵਨੀ ਲਿਖੀ ਆ, ਨਾ ਕਿ ਸੱਚ ਦਾ ਗਿਆਨ। ਇਸ ਲਈ ਇਸ ਦੇ ਸ਼ੁਰੂ 'ਚੋਂ ਲਿਖਦੇ ਨੇ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਸਾਨੂੰ ਸਿੱਖਿਆ ਮਿਲ ਗਈ ਕਿ ਜੇ ਅਸੀਂ ਵਿਆਹ ਦਾ ਕਾਰਡ ਛਪਾਉਣਾ ਤਾਂ ਅਸੀਂ ਲਿਖ ਸਕਦੇ ਹਾਂ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਲਿਖ ਸਕਦੇ ਹਾਂ। ਜੇ ਕਿਸੇ ਨੇ ਕਾਪੀ ਸ਼ੁਰੂ ਕਰਨੀ ਹੈ ਤਾਂ ਉੱਥੇ ਲਿਖ ਸਕਦੇ ਹਾਂ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਇਹ ਗ੍ਰੰਥ ਦੀ ਸ਼ੁਰੂਆਤ ਹੋਈ ਸੀ ਤਾਂ ਇਹ ਲਿਖ ਸਕਦੇ ਸੀਗੇ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਲਾਈਨ ਲਿਖ ਸਕਦੇ ਹਾਂ। ਬਚਿੱਤਰ ਨਾਟਕ ਉਹਨਾਂ ਦੀ ਜੀਵਨੀ ਆ, ਜੀਵਨੀ ਨੂੰ ਡਿਸਕਸ ਕੀਤਾ ਹੋਇਆ, ਪੱਕੀ ਬਾਣੀ ਨਹੀਂ ਹੈ, ਤਾਂ ਕਰਕੇ ਇੱਥੇ ਏਕ ਓੰਕਾਰ ਸਤਿਗੁਰ ਪ੍ਰਸਾਦਿ ਨਹੀਂ ਆਇਆ। ਸਿੱਖਾਂ ਨੂੰ ਇਸ ਗੱਲਾਂ ਨੂੰ ਜਾਣਨਾ ਬਹੁਤ ਜ਼ਰੂਰੀ ਆ। ਕਿਰਪਾ ਕਰਕੇ ਗੁਰਬਾਣੀ ਨੂੰ ਖੋਜੋ, ਵਿਚਾਰੋ, ਆਪ ਪੜ੍ਹੋ, ਸਮਝੋ ਇਹਨਾਂ ਅੱਖਰਾਂ ਨੂੰ। ਜਦੋਂ ਵਿਵੇਕ ਨਾਲ ਇਹ ਗੱਲਾਂ ਵਿਚਾਰਾਂਗੇ ਤਾਂ ਸਮਝ ਆਵੇਗੀ। ਸਤਿਗੁਰ ਆਪ ਸਿੱਖਿਆ ਦਿੰਦਾ ਇਹ। ਜਦੋਂ ਸਤਿਗੁਰ ਦੀ ਸਿੱਖਿਆ ਲੈਂਦੇ ਹਾਂ ਤਾਂ ਉਹ ਆਪ ਅੱਗਿਓਂ ਹੋਰ ਵੱਧ ਸਿੱਖਿਆ ਦਿੰਦਾ। ਇਹ ਕਦੇ ਵੀ ਅਜਮਾ ਕੇ ਦੇਖ ਲਿਓ। ਜੇ ਅਸੀਂ ਗੁਰਬਾਣੀ ਨੂੰ ਖੋਜਾਂਗੇ, ਵਿਚਾਰਾਂਗੇ, ਸਾਨੂੰ ਇਹ ਗੱਲਾਂ ਆਪਣੇ ਆਪ ਹੀ ਪਤਾ ਲੱਗ ਜਾਣੀਆਂ ਨੇ। ਸ਼੍ਰੀ ਅਕਾਲ ਜੀ ਕੀ ਉਸਤਤੀ ਆ ਇਹ। ਇਹ ਅਕਾਲ ਦੀ ਉਸਤਤੀ ਨਹੀਂ ਹੈਗੀ, ਇਹ ਸੰਸਾਰ ਦੇ ਵਿੱਚ ਜੋ ਚੱਲ ਰਿਹਾ ਬਚਿੱਤਰ ਨਾਟਕ ਉਸ ਦੇ ਬਾਰੇ ਗੱਲ ਕੀਤੀ ਹੋਈ ਆ ਇਹ, ਤਾਂ ਕਰਕੇ ਇੱਥੇ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆਇਆ। ਉਹਨਾਂ ਨੇ ਕਿਉਂ ਲਿਖਿਆ? ਤੀਰ ਸਤਦਰਬ ਗ੍ਰੰਥ ਸੁਧਾਰਾ, ਗ੍ਰੰਥਾਂ ਦੀ ਸੁਧਾਈ ਕੀਤੀ ਆ ਸਤਲੁਜ ਦੇ ਕੰਢੇ 'ਤੇ ਬੈਠ ਕੇ। ਅੱਗੇ ਜੋ ਵੀ ਅਥ ਚੰਡੀ ਚਰਿੱਤਰ ਉਕਤੀ ਬਿਲਾਸ ਜੋ ਮਾਰਕੰਡੇ ਪੁਰਾਣ ਦੇ ਵਿੱਚ ਚੰਡੀ ਚਰਿੱਤਰ ਆਏ ਨੇ, ਰਾਮ ਅਵਤਾਰ ਆਏ, ਪੁਰਾਣਾਂ ਦੇ ਵਿੱਚ ਜੋ ਜੋ ਜ਼ਰੂਰੀ ਸਿੱਖਾਂ ਨੂੰ ਪੜ੍ਹਨ ਯੋਗ ਚੀਜ਼ਾਂ ਨੇ, ਉਹ ਪੰਜਾਬੀ ਦੇ ਵਿੱਚ ਲਿਖ ਕੇ ਅੱਗੇ ਦੇ ਤੀਆਂ। ਉਹਨਾਂ 'ਚ ਜੋ ਕਰੈਕਸ਼ਨਾਂ ਕਰਨੀਆਂ ਸੀ, ਉਹ ਕਰੈਕਸ਼ਨਾਂ ਕਰਕੇ, ਸੁਧਾਰ ਕਰਕੇ ਦੇ ਤੀਆਂ, ਤਾਂ ਕਿ ਸਿੱਖਾਂ ਨੂੰ ਹਿੰਦੂ ਗ੍ਰੰਥ ਨਾ ਫੋਲਣੇ ਪੈਣ। ਜੇ ਕਿਸੇ ਨੇ ਸਟੱਡੀ ਕਰਨੀ ਆ, ਇੱਥੇ ਹੀ ਸਾਰਾ ਮਟੀਰੀਅਲ ਮਿਲ ਜਾਵੇ। ਗ੍ਰੰਥਾਂ ਦੀ ਸੁਧਾਈ ਕਰਕੇ ਅੱਗੇ ਲਿਖਤਾ ਉਹਨਾਂ ਨੇ। ਉਹਨਾਂ ਨੇ ਦੱਸਤਾ ਚੰਡੀ ਚਰਿੱਤਰ 'ਚ ਕਿ ਦੁਰਗਾ ਜਿਹਨੂੰ ਤੁਸੀਂ ਇੱਕ ਔਰਤ ਬਣਾ ਕੇ, ਉਹਦੇ ਅੱਠ ਹੱਥ ਬਣਾ ਕੇ, ਉਹਦੀ ਪੱਥਰ ਦੀ ਮੂਰਤ ਬਣਾ ਕੇ ਉਹਦੀ ਪੂਜਾ ਕਰਦੇ ਹੋ, ਚੰਡੀ ਉਹ ਨਹੀਂ ਹੁੰਦੀ। ਚੰਡੀ ਕੀ ਹੁੰਦੀ ਆ, ਉਹ ਵੀ ਉਹਨਾਂ ਨੇ ਡਿਟੇਲ 'ਚ ਦੱਸਤਾ। ਚੰਡੀ ਦੇ ਚਰਿੱਤਰ 'ਚ ਅੱਗੇ ਆਊਗਾ, ਆਪਾਂ ਉਹ ਡਿਸਕਸ ਕਰਾਂਗੇ, ਉਹ ਵਿਚਾਰ ਕਰਾਂਗੇ। ਸਾਰਾ ਕੁਛ ਅੱਗੇ ਦੱਸਿਆ ਹੋਇਆ ਸਿੱਖ ਨੂੰ, ਤਾਂ ਕਿ ਹੋਰ ਗ੍ਰੰਥ ਨਾ ਪੜ੍ਹਨੇ ਪੈਣ, ਇੱਥੇ ਹੀ ਸਾਰਾ ਕੁਛ ਮਿਲ ਜਾਣਾ। ਗ੍ਰੰਥਾਂ ਦੀ ਸੁਧਾਈ ਕੀਤੀ ਆ। ਉਹਦੇ ਵਿੱਚ ਜਿੱਥੇ ਜਿੱਥੇ ਵੀ ਏਕ ਓੰਕਾਰ ਸਤਿਗੁਰ ਪ੍ਰਸਾਦਿ ਲਿਖਿਆ ਹੋਇਆ, ਇਸ ਦਾ ਮਤਲਬ ਵੀ ਉਹ ਸਤਿਗੁਰ ਦੀ ਸਿੱਖਿਆ, ਉਹ ਪੱਕੀ ਬਾਣੀ ਆ, ਉੱਥੇ ਨਿਰੋਲ ਸੱਚ ਦਾ ਗਿਆਨ ਆ, ਹੋਰ ਕੋਈ ਗੱਲ ਨਹੀਂ ਹੈ। ਜਿੱਥੇ ਏਕ ਓੰਕਾਰ ਸਤਿਗੁਰ ਪ੍ਰਸਾਦਿ ਨਹੀਂ ਲਿਖਿਆ, ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਲਿਖਿਆ, ਉਹ ਸੰਸਾਰਿਕ ਗੱਲ ਹੋ ਸਕਦੀ ਆ, ਉਹਦੇ ਵਿੱਚ ਕਾਲ ਦੀ ਗੱਲ ਹੋ ਸਕਦੀ ਆ, ਸੰਸਾਰ ਦੇ ਵਿੱਚ ਜੋ ਚੱਲਦਾ ਜਾਂ ਪਿੱਛੇ ਕੀ ਹੋਇਆ, ਇਤਿਹਾਸ ਦੀ ਗੱਲ ਹੋ ਸਕਦੀ ਆ। ਇਤਿਹਾਸ ਪੱਕੀ ਬਾਣੀ ਨਹੀਂ ਹੁੰਦੀ। ਇੱਥੇ ਸਾਨੂੰ ਇਹ ਵੀ ਸਿੱਖਿਆ ਮਿਲ ਗਈ ਕਿ ਜੋ ਅਸੀਂ ਸੰਸਾਰ ਦੇ ਵਿੱਚ ਕੋਈ ਕੰਮ ਕਰਨਾ, ਉਹਦੇ ਸ਼ੁਰੂਆਤ ਦੇ ਵਿੱਚ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਲਿਖ ਸਕਦੇ ਹਾਂ, ਨਾ ਕਿ ਏਕ ਓੰਕਾਰ ਸਤਿਗੁਰ ਪ੍ਰਸਾਦਿ। ਏਕ ਓੰਕਾਰ ਸਤਿਗੁਰ ਪ੍ਰਸਾਦਿ ਦੀ ਅਹਿਮੀਅਤ ਬਹੁਤ ਜ਼ਿਆਦਾ ਵੱਡੀ ਆ। ਇੱਕ ਸੱਚੀ ਪੱਕੀ ਬਾਣੀ ਦੀ ਮੋਹਰ ਆ। ਇਹਨੂੰ ਐਵੇਂ ਨਹੀਂ ਯੂਜ਼ ਕਰ ਸਕਦੇ, ਐਵੇਂ ਨਹੀਂ ਵਰਤ ਸਕਦੇ ਇਹਨੂੰ। ਕਿਰਪਾ ਕਰਕੇ ਪਲੀਜ਼, ਪਲੀਜ਼, ਪਲੀਜ਼ ਇਹਨਾਂ ਗੱਲਾਂ ਨੂੰ ਸਮਝੋ, ਵਿਚਾਰੋ।